ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਅਤੇ ਤਹਿਸੀਲ ਤਰਨ ਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ 29 ਸਤੰਬਰ 2025, ਸਮਾਂ ਕੁ ਸਵੇਰ ਦੇ 10 ਵਜੇ ਦਾ ਜੀ। ਤੇ ਵੀਰ ਕੋਲ 9 ਪਸ਼ੂ ਵਿਕਾਊ ਆ ਜੀ, 9 ਮੱਝਾਂ ਵਿਕਾਊ ਆ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਜੀ?
ਵਧੀਆ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਜੀ?
ਵਧੀਆ ਵਧੀਆ ਜੀ।
ਤੇ ਕਿੰਨੇ ਪਸ਼ੂ ਵਿਕਾਊ ਆ ਜੀ?
ਆਪਣੇ ਤੋਂ ਅੱਜ ਪਸ਼ੂ ਤੇ 10 ਹੀ ਜੀ।
ਅੱਛਾ ਜੀ।
ਇੱਕ ਵੇਗੀ ਮੱਝ ਹੋਣੇ ਸੱਜਣ ਕੋਈ ਆਪਣੇ ਤੋਂ ਕਰਦਾ ਮਾਲ ਤੇ ਲੈ ਗਿਆ, 9 ਹੋਣਗੇ ਅੱਜ।
ਠੀਕ ਹੈ ਜੀ। ਅੱਛਾ ਜੀ।
ਤੇ ਬਾਕੀ ਇਹੋ ਬੇਨਤੀਆਂ ਭੈਣ ਭਰਾਵਾਂ ਗਾੜੀ, Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨਾਲ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹੋ ਬੇਨਤੀ ਕਰਦੇ ਆਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਆਪਣੀਆਂ ਰਾਏ ਦਿਓ ਤੇ ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਹਾਂਜੀ, ਬਿਲਕੁਲ ਜੀ। ਸਪੋਰਟ ਕਰੋ ਜੀ।
ਹਾਂਜੀ, ਆਪਣੇ ਤਾਂ ਅੱਜ 9 ਨਾਗ ਹੋਣਗੇ, ਜਿਨ੍ਹਾਂ ਦੇ ਵਿੱਚ ਇੱਕ ਬੱਚੇ ਵਾਲੀ ਆ, 8 ਬਿਨਾਂ ਬੱਚੇ ਤੋਂ, ਜਿੰਨੇ ਚਿਰ ਦੀਆਂ ਸੂਈਆਂ, ਜਿੰਨਾ ਜਿੰਨਾ ਦੁੱਧ ਆ, ਜਿੰਨਾ ਚਿਰ ਬਣੀਆਂ ਸੌਰੀਆਂ, ਸਾਰੀ ਡਿਟੇਲ ਆਪਾਂ ਭੈਣ ਭਰਾਵਾਂ ਨੂੰ ਦਵਾਂਗੇ।
ਅੱਛਾ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫੇਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰੋ।
ਬਿਲਕੁਲ ਠੀਕ ਹੈ ਜੀ।
ਹਾਂਜੀ
ਤੇ ਵੀਰ ਜੀ ਕਿੰਨੀ ਕੁ ਰੇਂਜ ਤੱਕ ਅੱਜ ਆਪਣੇ ਕੋਲ ਮਾਲ?
ਰੇਂਜ ਜੀ ਅੱਜ ਆਪਣੇ ਤੋਂ ਹੋਊਗੀ ਕੋਈ 50 ਅੰਦਰ ਬਾਹਰ ਦੇ ਹੀ ਆ ਜੀ ਭਾ।
50 ਤੋਂ ਅੰਦਰ ਬਾਹਰ ਦੇ।
50 ਅੰਦਰ ਬਾਹਰ ਦੇ ਵੀ ਹੈਗੇ ਆ ਤੇ 60 ਤੋਂ ਅੰਦਰ ਬਾਹਰ ਦੇ ਵੀ ਹੈਗੇ ਆ।
ਅੱਛਾ ਜੀ।
ਹਾਂਜੀ।
ਓਵਰਆਲ ਆਪਾਂ ਲਾ ਲੋਗੇ 60 ਤੋਂ ਅੰਦਰ ਅੰਦਰ?
ਹਾਂ, ਮੰਨ ਲਓ 45 ਤੋਂ ਲੈ ਕੇ ਕੋਈ 60 62 ਤੱਕ ਆ ਗਏ।
60 62।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਰੀਏ ਵੀਰ ਜੀ ਵੀਡੀਓ ਸ਼ੁਰੂ?
ਹਾਂ ਜ਼ਰੂਰ ਜੀ।
ਚਲੋ ਜੀ, ਪਹਿਲੇ ਦੀ ਦਿਓ ਜਾਣਕਾਰੀ ਵੀਰ ਜੀ।
ਹਾਂ, ਪਸ਼ੂ ਨਾ ਜ਼ਿਆਦੇ ਕਰਕੇ ਆਪਾਂ ਖੋਲ ਕੇ ਵਿਖਾਈ ਜਾਂਦੇ, ਨਾਲੋਂ ਨਾਲ ਡਿਟੇਲ ਦੇਈ ਜਾਂਦੇ।
ਹਾਂਜੀ,
ਫਿਰ ਕਈ ਵਾਰੀ ਨਾ ਮਗਰੋਂ ਡੰਗਰ ਵਿਖਾ ਦਈਦਾ, ਅਗਲੇ ਬੰਨੇ ਫੇਸ ਨਹੀਂ ਭੈਣ ਭਰਾਵਾਂ ਨੂੰ ਪਤਾ ਲੱਗਦਾ ਵੀ ਮੈਂ ਕਿਹੜੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਚਲੋ ਜੀ,
ਲਓ ਜੀ ਜ਼ਰੂਰ
ਕਰੋ ਜੀ ਚੈੱਕ ਹੈ।
ਅੱਜ ਨਗੀਨੇ ਲਿਆਂਦੇ ਜੇ ਕੱਢ ਕੱਢ।
ਬਿਲਕੁਲ ਬਿਲਕੁਲ। ਤੇ ਦਿਓ ਵੀਰ ਜੀ ਜਾਣਕਾਰੀ ਇਹਦੀ।
ਇਹਦਾ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ।
ਅੱਛਾ ਜੀ।
ਭੈਣ ਭਰਾਵਾਂ ਦੇ ਗਾੜੀ ਆ, ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਕੋਈ ਲਾਵੇ 10ਵਾਂ।
ਠੀਕ ਹੈ।
ਆਪਦੀ ਵੇਖੇ ਸਮਝ।
ਸਮਝ।
8 ਲੀਟਰ ਦੁੱਧ ਜੇ ਮਹੀਂ ਥੱਲੇ।
ਠੀਕ ਹੈ ਜੀ।
ਤੇ ਬੱਚਾ ਨਹੀਂ ਹੈਗਾ, ਸੂਈ ਨੂੰ 2.5 ਮਹੀਨੇ ਹੋਏ ਆ।
ਠੀਕ ਹੈ ਜੀ।
2.5-3 ਮਹੀਨੇ ਹੋਏ ਆ ਤੇ ਮਿਲਦੀ ਪਹਾੜੇ ਤੇ।
ਮਿਲਦੀ ਪਹਾੜੇ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਕੀ ਅਡਰ ਕੁਆਲਿਟੀ ਦੀ ਤੇ ਬਹੁਤ ਹੀ ਚੰਗੀ ਆ ਨਾ।
ਥਣ ਥੁਣ ਕਿਵੇਂ ਵੀਰ ਜੀ?
ਇੱਕ ਨੰਬਰ ਹੈ ਜੀ ਚਵਾਈ।
ਹਾਂਜੀ
ਹਾਂਜੀ, ਚੋਣ ਵੀ ਇੱਕ ਨੰਬਰ ਹੈ, ਬਾਕੀ ਚੋਣ ਵੀ ਐ ਪਾਸ ਆ ਪੂਰੀ 100 ਚ 100।
ਪੱਕਾ ਦੁੱਧ ਕਿੰਨਾ?
8 ਲੀਟਰ ਜੀ।
ਪੱਕਾ 8 ਲੀਟਰ ਹਨਾ, ਤਸੱਲੀ ਵਾਲਾ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਕਰੋ ਜੀ ਚੈੱਕ। ਤੇ ਕਿਵੇਂ ਸੀਲ ਛਲਾਕ ਵੀਰ ਜੀ?
ਇੱਕ ਨੰਬਰ ਦੀ ਚੋਣ।
ਹਨਾ ਜੀ।
ਹਾਂ।
ਸਿੰਗ ਸੁੰਗ ਕਰੋ ਐ ਪੂਰੇ ਕਰਮ ਵਾਲੀ ਦੇ।
ਹਾਂਜੀ ਹਾਂਜੀ, ਓਕੇ ਜੀ।
ਮਾੜਾ ਫੇਸ ਐਨੂੰ ਘੁਮਾਇਓ ਇਹਦਾ।
ਬਾਕੀ ਉਹ ਉਦਾਂ ਵੀ ਨਾ ਹੈਗੀ ਵੀ ਮੰਨ ਲਓ ਠੰਡੀ ਆ, ਇਹ ਨਹੀਂ ਵੀ ਕਈ ਡੰਗਰ ਹੋਣੇ ਮੰਨ ਲਓ ਜਦਾਂ ਮਾਲ ਆਇਆ ਨਾ, ਕਈ ਡੰਗਰ ਜਿਹੜੇ ਨਵੇਂ ਆਉਂਦੇ ਆ ਉਹਨੇ ਤੇ ਉਹ ਹੀ ਡਰੀ ਜਾਂਦੇ ਆ। ਥੋੜੀ ਕੈਮਰੇ ਤੋਂ ਡਰਦੀ ਤੁਹਾਡੇ ਤੋਂ।
ਬਿਲਕੁਲ ਬਿਲਕੁਲ।
ਹੋਰ ਨਹੀਂ ਗੱਲ।
ਲਓ ਜੀ, ਕਰੋ ਜੀ ਸਿੰਗ ਸੁੰਗ ਚੈੱਕ ਹੈ।
ਹਾਂ।
ਓਕੇ, ਪੂਰੀ ਤਸੱਲੀ।
ਹਾਂਜੀ ਹਾਂਜੀ।
ਹਨਾ ਜੀ।
ਹਾਂ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਈ ਇਹਦਾ ਜਾਇਜ਼ ਹੀ ਆ।
ਅੱਛਾ ਜੀ।
ਰੇਟ ਨਾ ਮਾਲ ਜ਼ਿਆਦਾ ਮੈਂ ਥੋੜੀ ਜਿਹੀ ਟਾਈਟ ਕਰਦੀ ਆ, ਦੂਜੇ ਡੰਗਰ ਨਾ ਵਧੋ ਵਧੀ ਭਿੜੀ ਜਾਂਦੇ ਆ।
ਹਾਂਜੀ।
ਰੇਟ ਭਾਜੀ ਜਾਇਜ਼ ਆ।
ਹਾਂਜੀ।
ਤੁਸੀਂ ਵੇਖੋ ਅਡਰ ਕੁਆਲਿਟੀ ਇਹਦੀ।
ਬਿਲਕੁਲ ਜੀ।
ਵੇਖੋ।
ਕਰਾਤੀ ਚੈੱਕ ਇੱਕ ਵਾਰੀ।
ਹਾਂ ਵੇਖੋ ਤੁਸੀਂ।
ਲਓ ਜੀ।
ਮੇਰਾ ਖਿਆਲ ਸੱਜਰ ਸੂਈ ਮਹੀਂ ਲੈਣ ਜਾਈਏ ਤੇ ਭਾਜੀ ਜਿਆਦੀ ਨਹੀਂ ਤੇ ਚਲੋ ਲੱਖ ਦੀ ਤੇ ਆਊ ਨਾ।
ਬਿਲਕੁਲ ਜੀ, ਉਹ ਤੇ ਗੱਲ ਹੈਗੀ।
ਤੇ ਜਾਇਜ਼ ਆਈ, ਜਾਇਜ਼ ਹੀ ਦੇ ਦੇਣੀ ਆ।
ਹਾਂਜੀ। ਕਿੰਨਾ ਰੇਟ ਸ਼ਾਹ ਜੀ?
65,000 ਚ ਪਹੁੰਚ ਤੇ 62,000 ਦੀ ਉਦਾਂ।
62,000 ਦੀ ਉਦਾਂ।
ਹਾਂ।
ਤੇ ਮਾਣ ਤਾਨ ਸ਼ਾਹ ਜੀ?
ਚਲੋ ਜੀ, ਜਿਹੜਾ ਤੁਹਾਡੇ ਚੈਨਲ ਥਰੂ ਆਊਗਾ ਨਾ, ਤੇ ਆਪਾਂ ਪੂਰੇ ਦਵਾਂਗੇ 63,000 ਦੇ ਵਿੱਚ ਪਹੁੰਚ।
ਹਾਂਜੀ, 63,000।
ਗੱਡੀ ਆਪਦੀ ਲੈ, ਪੂਰੇ 60,000 ਦੀ ਮੈਂ ਦਵਾਂਗਾ।
60,000 ਦੀ।
ਬਾਕੀ ਇਹ ਗੱਲ, ਜਿਹੜਾ ਘਰੇ ਆ ਕੇ ਮਹਿੰ ਖੜੂ ਨਾ, ਸੌਦੇ ਹੋਏ ਚੋਂ 500 ਰੁਪਈਆ ਛੋੜ ਕਰੂੰਗਾ ਮੈਂ।
ਹਾਂਜੀ, ਠੀਕ ਹੈ ਜੀ, ਠੀਕ, ਬਿਲਕੁਲ ਜੀ, ਜਿਹੜਾ ਘਰੇ ਆਣ ਕੇ ਚੈੱਕ ਕਰਕੇ, ਹਨਾ ਜੀ।
ਹਾਂਜੀ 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 ਘਰੇ ਆ ਕੇ ਜਿਹੜਾ ਮਹਿੰ ਖੜੂ ਨਾ, 500 ਰੁਪਈਆ ਛੋੜ ਕਰਾਂਗੇ ਸੌਦੇ ਹੋਏ ਚੋਂ।
ਠੀਕ ਹੈ, ਚਲੋ ਜੀ, ਅਗਲੇ ਪਸ਼ੂ ਦੀ ਦਿਓ ਜਾਣਕਾਰੀ।
ਹਾਂਜੀ ਹਾਂਜੀ। ਗਾੜੀ ਵੀ ਭਾਜੀ ਸੂਆ ਦੂਜਾ, ਭਾਵੇਂ ਕੋਈ ਤੀਜਾ ਲਾਵੇ, ਭਾਵੇਂ ਕੋਈ ਚੌਥਾ ਲਾਵੇ, ਭਾਵੇਂ ਪੰਜਵਾਂ ਲਾਵੇ, ਆਪਦੀ ਸਮਝ ਵੇਖੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਭਾੜੇ ਤੇ ਮਹਿੰ ਮਿਲਦੀ ਜੇ ਸੂਈ ਨੂੰ ਹੋਏ ਜੇ ਕੋਈ 3 3.5 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
3 3.5 ਮਹੀਨੇ। ਹਾਂਜੀ, 8 ਲੀਟਰ।
ਦੁੱਧ 8 ਲੀਟਰ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਬਣੀ ਵੀ ਮਹਿੰ ਹੈਗੀ ਆ ਥੋੜੇ ਚਿਰ ਦੀ ਏ, ਪਰ ਆਪਾਂ ਕੋਈ ਗਾਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਅੱਛਾ ਜੀ,
ਚਲੋ ਜਿਹੜਾ ਮਹਿੰ ਲਊਗਾ ਆਪਣੇ ਤੋਂ ਡਿਟੇਲ ਪੁੱਛ ਲੈ ਮੈਂ ਜੀ।
ਠੀਕ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇੱਕ ਵਾਰੀ ਫੇਸ ਵਿਖਾ ਦਿਓ ਇੱਥੇ ਹੀ।
ਲਓ ਜੀ ਵੇਖੋ, ਬਣੀ ਆ ਮਹਿੰ ਕੋਈ 20-25 ਦਿਨਾਂ ਦੀ, ਪਰ ਆਪਣੀ ਨਹੀਂ ਕੋਈ ਗਾਰੰਟੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਥਣ ਥੁਣ ਵੀਰ ਜੀ ਕਿਵੇਂ?
ਇੱਕ ਨੰਬਰ ਇਹ ਚ ਬਾਈ।
ਪੂਰੀ ਓਕੇ ਚਵਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪੱਕਾ ਦੁੱਧ ਕਿੰਨਾ ਹੈ ਜੀ?
ਪੱਕਾ 8 ਲੀਟਰ ਜੀ।
8 ਲੀਟਰ।
ਹਾਂਜੀ ਹਾਂਜੀ।
ਠੀਕ, ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ, ਹਨਾ ਜੀ।
ਮੈਂ ਨਾ ਜੀ ਆਪਾਂ ਆਫਰ ਇਹ ਲਾਤੀ ਆ ਵੀ ਜਿਹੜਾ ਘਰੇ ਆ ਕੇ ਵੇਖ ਕੇ ਖੜੂਗਾ, ਸੌਦਾ ਹੋਏ ਚੋਂ 500 ਰੁਪਈਆ ਛੋੜ ਕਰਾ ਲਏ ਆਪਣੇ।
ਠੀਕ ਹੈ ਜੀ।
ਜਿਹੜਾ ਆਪਣੇ ਤੋਂ ਮਹਿੰ ਲੈ ਲਈ ਆ ਨਾ ਜਿਹਨੇ ਫੋਨ ਤੇ ਪੈਸੇ ਲਿਆਉਂਦਿਆ, ਭਾਵੇਂ ਪਹੁੰਚ ਲਈ ਆ ਤੇ ਭਾਵੇਂ ਲਈ ਉਹਨੇ ਪਹੁੰਚ ਤੋਂ ਬਿਨਾਂ, ਜਿਹਨੇ ਦੀ ਮਹਿੰ ਲਈ ਆ 500 ਰੁਪਈਆ ਘੱਟ ਦੇ ਦੇ ਆਪਾਂ ਨੂੰ, 500 ਰੁਪਈਆ ਛੋੜ ਕਰਾਂਗੇ ਜਿਹੜਾ ਘਰੇ ਆ ਕੇ ਮਹਿੰ ਖੜੂਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਆਪ ਮਤਲਬ ਜਿਹੜਾ ਤਸੱਲੀ ਕਰਕੇ ਆਪਦੀ ਘਰੇ ਆਣ ਕੇ, ਹਨਾ ਜੀ।
ਹਾਂਜੀ ਹਾਂਜੀ ਹਾਂ, ਘਰੇ ਆ ਕੇ ਖੜੂ ਜਿਹੜਾ।
ਤੇ ਕੀ ਰੇਟ ਰੂਟ ਵੀਰ ਜੀ ਇਹਦਾ ਫਿਰ?
ਰੇਟ ਭਾਜੀ ਬਿਲਕੁਲ ਜਾਇਜ਼ ਆ, ਕੋਈ 60 ਨਹੀਂ, 65 ਨਹੀਂ, 55,000 ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ ਤੇ ਪੂਰੇ 52,000 ਦੀ ਮਹੀਂ ਦੇਣੀ ਆ।
ਹਾਂਜੀ ਹਾਂਜੀ। 55,000। ਠੀਕ, ਪੂਰੇ 52। ਹਾਂ ਨਾ ਹਾਂ ਨਾ ਰੇਟ।
ਹਾਂਜੀ ਹਾਂਜੀ, ਹਾਂ ਨਾ ਹਾਂ
ਠੀਕ ਹੈ ਜੀ, ਪੂਰੇ 52,000।
ਹਾਂਜੀ।
ਤੇ ਦਿਓ ਜੀ ਇਹਦੀ ਜਾਣਕਾਰੀ। ਹੈਂ, ਕੱਦ ਵਜਨ ਪੂਰਾ ਹੈ, ਵੱਡੀ, ਬਿਲਕੁਲ ਪਹਿਲਾ ਸੂਆ।
ਗਾੜੀ ਭਾਜੀ ਝੋਟੀ ਵੱਡੀ ਪੂਰੀ, ਸੂਆ ਜੇ ਪਹਿਲਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਕੋਈ ਆਪਣੀਆਂ ਸਿੱਧੀਆਂ ਗੱਲਾਂ, ਭਾਵੇਂ ਕੋਈ ਅੱਠਵੇਂ ਲਾ ਲੇ ਤੇ ਭਾਵੇਂ ਲਾ ਲੇ ਦਸਵੇਂ, ਆਪਦੀ ਸਮਝ ਵੇਖੇ।
ਬਿਲਕੁਲ ਜੀ, ਦਸਵੇਂ। ਸ਼ਾਹੀ ਕੱਦ ਕਾਠੀ ਤੇ ਪੂਰੀ ਹੈ।
ਬਣੀ ਨੂੰ ਮੈਂ ਨੂੰ 1.5 ਮਹੀਨਾ ਆਇਆ ਜੇ, ਉਹਨਾਂ ਦੇ ਕਹਿਣ ਮੁਤਾਬਕ ਆਪ ਚੈੱਕ ਨਹੀਂ ਕਰਾਈ ਤੇ ਨਾ ਆਪਾਂ ਦੇਣੀ ਜੇ ਚੈੱਕ ਪਾਸ ਦੇ ਹਿਸਾਬ ਨਾਲ, ਉਹ ਅਗਲੇ ਦੀ ਗਾੜੀ ਕਿਸਮਤ, ਆਪਾਂ ਦੇਣੀ ਦੁੱਧ ਦੇ ਹਿਸਾਬ ਨਾਲ।
ਹਾਂਜੀ, ਠੀਕ ਹੈ ਜੀ। ਦੁੱਧ ਦੇ ਹਿਸਾਬ ਨਾਲ ਮੋਹਰਾ ਦੀ ਆ ਗਈ ਹੈ, ਵੱਡੀ ਝੋਟੀ ਪੂਰੀ,
ਹਾਂਜੀ ਹਾਂਜੀ ਹਾਂਜੀ। ਨਹੀਂ ਥੱਲੇ ਦੁੱਧ ਜੇ 7 ਲੀਟਰ ਤੇ ਕੋਈ 6 ਲਾਵੇ।
7 ਲੀਟਰ ਤੇ ਪੱਕਾ ਕੋਈ 6 ਲਾ ਲੇ, ਹਨਾ।
ਹਾਂ, 6 ਲਾ ਲੇ ਜੀ, 6 ਲਾ ਲੇ। ਥੋੜੀ ਜੀ ਬੰਦਿਆਂ ਦੀ ਸੇਵਾ ਨਹੀਂ ਕੋਈ ਏਡੀ ਜ਼ਿਆਦੀ ਹੈਗੀ, ਜੇ ਕੋਈ ਸੇਵਾ ਕਰੂਗਾ ਤੇ ਆ ਲਓ, ਹੈਗੀ ਵੀ ਪੋਲੀ ਜੇ ਮੂੰਹ ਦੀ, ਮੂੰਹ ਨਹੀਂ ਉਦਾਂ ਫੜਿਆ ਪਰ ਮੂੰਹ ਦੀ ਪੋਲੀ।
ਠੀਕ ਹੈ ਜੀ। ਹਾਂਜੀ, ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਮੂੰਹੋਂ ਭਾਜੀ ਛਿੱਗੀ ਜੇ।
ਮੂੰਹ ਛਿੱਗੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਜਾਣ ਦਿਓ ਜੀ। ਕੱਦ ਬੇਲ ਤੇ ਬੜਾ ਤਗੜਾ ਹੈ ਕਰਮਾਲੀ ਦਾ।
ਹਾਂਜੀ। ਸੂਈ ਨੂੰ ਕੋਈ ਇੰਨਾ ਕੁ ਚਿਰ ਹੋਇਆ ਵਾ, ਕੋਈ 3.5 ਮਹੀਨੇ, ਕੋਈ 4 ਲਾ ਲੇ ਭਾਵੇਂ, ਬਣੀ ਸੋਰੀ ਵੀ ਆ ਕੋਈ 1.5 ਮਹੀਨੇ ਦੀ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ ਜੀ, ਆਪਣੀ ਨਹੀਂ ਕੋਈ ਗੱਲ।
ਠੀਕ ਹੈ ਜੀ, ਅਬ ਦੱਸਣਾ ਆਪਣਾ ਫਰਜ਼ ਆ, ਹਨਾ ਜੀ।
ਹਾਂਜੀ ਹਾਂਜੀ। ਦੁੱਧ 7 ਆ, ਕੋਈ 6 ਲਾਵੇ।
7 ਆ ਕੋਈ 6 ਲਾ ਲੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਤੇ ਥਣ ਥੁਣ ਚਵਾਈ ਚ ਵੀਰ ਜੀ ਕਿਵੇਂ?
ਚਵਾਈ ਇੱਕ ਨੰਬਰ ਹੈ ਜੀ। ਮਾਲ ਥੋੜਾ ਜਿਹਾ ਨਾ ਲੇਟ ਲੂਟ ਚੋ ਕੇ ਲਿਆਂਦਾ ਵਿੱਚੋਂ ਕੋ, ਤਾਂ ਕਰਕੇ ਕੋਈ ਤੇ ਟਾਈਮ ਤੇ ਐ ਪੂਰੀ ਬਣਦੀ ਆ ਮਹੀਂ।
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ, ਚਵਾਈ ਹੋ ਗਈ ਹੈ ਨਾ।
ਹਾਂ, ਚਵਾਈ ਹੋ ਗਈ ਹੈ ਜੀ।
ਠੀਕ ਹੈ ਜੀ। ਤੇ ਕੀ ਰੇਟ ਰੂਟ ਸ਼ਾਹ ਜੀ ਇਹਦਾ?
ਹਾਂਜੀ ਹਾਂਜੀ। ਰੇਟ ਭਾਜੀ ਬਿਲਕੁਲ ਜੈਨੂਅਲ ਆ, ਆਪਾਂ ਕੋਈ ਇਹਦਾ 70 75 65 ਨਹੀਂ ਕਰਨਾ, ਜਾਇਜ਼ ਹੀ ਦੇ ਦੇਣੀ ਆਪਾਂ, ਜਾਇਜ਼ ਆਈ ਜਾਇਜ਼ ਹੀ ਦੇ ਦੇਣੀ ਆ।
ਹਾਂਜੀ ਹਾਂਜੀ। ਕੀ ਰੇਟ ਕਰਦੇ ਜੀ ਇਹਦਾ?
ਮੁੱਲ ਭਾਜੀ ਇਹਦਾ ਕਰਾਉਣ ਨੂੰ ਕਰਾ ਲੇ ਭਾਵੇਂ ਕੋਈ 65 ਤੇ ਭਾਵੇਂ ਕਰਾ ਲੇ 60, ਜਿੰਨੇ ਦੀ ਆਪਾਂ ਦੇਣੀ ਆ ਨਾ ਜੈਸ ਨੂੰ 55,000 ਦੇ ਵਿੱਚ ਪਹੁੰਚ ਜੇ, 100 ਕਿਲੋਮੀਟਰ ਤੇ ਇੱਕ ਗੱਡੀ ਆਪਦੀ ਲੈ, 52,000 ਦੀ ਮਹੀਂ ਦੇਣੀ ਆਪਾਂ।
ਅੱਛਾ ਜੀ, ਹਾਂਜੀ। 55,000, 52,000 ਦੀ, ਸਿਰਫ 52,000।
ਹਾਂਜੀ ਹਾਂਜੀ, 52,000 ਦੀ ਸਿਰਫ। ਹਾਂਜੀ
ਲਓ ਜੀ, ਠੀਕ ਹੈ ਜੀ। ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਜੀ।
ਭਾਜੀ, ਇਹਦਾ ਵੀ ਸੂਆ ਪਹਿਲਾ ਜੇ ਝੋਟੀ ਦਾ।
ਅੱਛਾ ਜੀ,
ਬਾਕੀ ਆਪਾਂ ਰਿੰਗ ਸਿੰਘ ਸਾਰਾ ਕੁਝ ਭੈਣ ਭਰਾਵਾਂ ਨੂੰ ਵਿਖਾ ਦੇਣਾ, ਫੇਸ ਕੁਆਲਿਟੀ ਉਹ ਗਾੜੀ ਅਗਲਾ ਆਪਦੀ ਵੇਖੇ ਸਮਝ।
ਵਿਖਾ ਦਿੰਨੇ ਆ, ਉਧਰ ਬਾਹਰ ਕੱਢ ਕੇ ਵਿਖਾਉਣੇ। ਬਿਲਕੁਲ ਜੀ।
ਸੂਈ ਨੂੰ ਮਹੀਂ ਨੂੰ ਹੋਏ ਜੇ ਉਹ 20-25 ਦਿਨ, ਭਾਵੇਂ ਮਹੀਨਾ ਲਾ ਲੇ, ਹਾਂ ਕੱਟਾ ਜੇ ਦੇ ਮਗਰ।
ਅੱਛਾ ਜੀ,
ਤੇ ਸੂਈ ਜੇ ਕਿਤੇ ਬਖਬਰੀ,
ਇਹ ਕੱਟਾ ਆ ਗਿਆ ਹੈਂ,
ਸੂਈ ਜੇ ਕਿਤੇ ਰਾਤ ਨੂੰ ਬਖਬਰੀ ਤੇ ਬੱਚਾ ਨਹੀਂ ਜੇ ਮੈਂਹ ਲੈਂਦੀ, ਪਹਾੜੇ ਤੇ ਮਿਲਦੀ ਜੇ।
ਪਹਾੜੇ ਦੇ ਲੈਂਦੀ।
ਹਾਂ, ਪਹਾੜੇ ਤੇ ਪਸਮ ਦੀ ਜੇ, ਪਹਾੜੇ ਤੇ ਜੋ ਪਸਮ ਪੈਂਦੀ ਆ ਫਿਰ ਬੱਚਾ ਮਗਰੋਂ ਪਾਉਂਦੀ ਆ।
ਅੱਛਾ ਜੀ, ਮਰਾਓ ਇੱਕ ਵਾਰੀ ਮਾੜਾ ਚੱਕਰ, ਫੇਸ ਵਿਖਾ ਦਈਏ ਤਾਂ ਚੰਗੀ ਤਰ੍ਹਾਂ। ਲੈ ਆਓ ਮੋੜ ਕੇ।
ਸੂਈ ਨੂੰ ਭਾਜੀ 20-25 ਦਿਨ ਹੋਏ, ਭਾਵੇਂ ਕੋਈ ਮਹੀਨਾ ਲਾ ਲੇ, ਉਹ ਬੱਚਾ ਜੇ ਕਟਾ।
ਹਾਂਜੀ।
ਤੇ ਸੂਈ ਮੈਂਹ ਬਖਬਰੀ ਆ, ਬੱਚੇ ਤੇ ਨਹੀਂ ਮਿਲਦੀ, ਪਹਾੜੇ ਤੇ ਮਿਲਦੀ ਜੀ।
ਅੱਛਾ ਜੀ, ਠੀਕ ਹੈ ਜੀ।
ਸੂਆ ਪਹਿਲਾ ਜੀ।
ਪਹਿਲਾ ਸੂਆ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਥੁਣ ਚਵਾਈ ਚ ਕਿਵੇਂ ਜੀ?
ਚਵਾਈ ਇੱਕ ਨੰਬਰ ਹੈ ਜੀ।
ਇੱਕ ਨੰਬਰ ਚਵਾਈ।
ਹਾਂਜੀ ਹਾਂਜੀ। ਬਾਕੀ ਕੋਈ ਨਾ ਕਿ ਦਿਖਾਵਾ ਇਹਦਾ ਥੋੜਾ ਜਿਹਾ ਘੱਟ, ਇੱਕ ਲੇਟ ਲੂਟ ਚੋਈ ਆ, ਦੁੱਧ 8 ਲੀਟਰ ਦੇ ਥੱਲੇ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਚਵਾਈ ਹੋ ਗਈ ਹੈ ਨਾ ਜੀ?
8 ਆ।
ਹਾਂਜੀ, ਪੱਕਾ ਪੱਕਾ ਪੱਕਾ।
ਹਾਂ, ਕੋ 7, 8 ਆ 7 ਲਾ ਲੇ ਕੋਈ ਭਾਜੀ, ਲੀਟਰ ਘੱਟ ਲਾ ਲੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਕੱਟਾ ਮਗਰ। ਲਓ ਜੀ, ਕਰੋ ਜੀ ਚੈੱਕ।
ਬਾਕੀ ਇਹ ਆ ਵੀ ਸੂਈ ਤਾਜੀ ਜੇ ਮੈਂ।
ਠੀਕ ਹੈ ਜੀ। ਤੇ ਸ਼ਾਹ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਹਾਂਜੀ। ਰੇਟ ਭਾਜੀ ਬਿਲਕੁਲ ਇਹਦਾ ਜਾਇਜ਼ ਆ।
ਹਾਂਜੀ
ਆਪਾਂ ਜੇ ਮੰਨ ਲਓ ਵੀ ਮਹੀਂ ਬੱਚੇ ਬੁੱਚੇ ਤੇ ਮਿਲਦੀ ਹੋਵੇ ਫਿਰ ਹੋਰ ਗੱਲ ਆ। ਇਹ ਆ ਵੀ ਕੋਈ ਇਹਦਾ ਹੈਗਾ ਨਹੀਂ ਆ, ਸਿਰਫ ਗਾੜੀ ਭਾੜਾ ਪਾ ਕੇ ਤੇ ਗਾੜੀ ਵੰਡ ਪਾ ਕੇ ਤੇ ਮੰਨ ਲਓ ਥੱਲੇ ਬਹਿ ਜਾਣਾ ਬਾਲਟੀ ਰੱਖ ਕੇ ਤੇ ਵਧੀਆ ਪਸਮ ਪੈਂਦੀ, ਚੁਟਕੀ ਮਾਰਿਆ ਉਸ ਵੇਲੇ।
ਹਾਂਜੀ, ਠੀਕ
ਇਹ ਨਹੀਂ ਵੀ ਕੋਈ ਭੁੜਕਦੀ ਆ ਜਾਂ ਕਿੱਦਾਂ।
ਠੀਕ ਹੈ। ਸੀਲ ਸਲਾਗ ਹੈ ਨਾ ਜੀ ਪੂਰੀ?
ਬਾਕੀ ਆਹ ਸੀਸ ਲੱਗ, ਇਹ ਨਹੀਂ ਵੀ ਆਪਾਂ ਇੰਨਾ ਘੱਲ ਦਾਂਗੇ ਕਿਸੇ ਤੋਂ ਜਾ ਕੇ ਮਿਲੇ ਨਾ ਡੰਗਰ, ਮੁੜ ਕੇ ਅਗਲਾ ਲਾਮਾ ਦਿੰਦਾ।
ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਭਾਜੀ ਦੱਸ ਕੇ ਦੇਣੀ ਜਿਹੜੀ ਗੱਲ ਹੋਈ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ, ਬਿਲਕੁਲ ਜੀ, ਬਿਲਕੁਲ
ਕਿਉਂਕਿ ਆਪਣਾ ਗਾਹਕ ਆ, ਗਾਹਕ ਆਪਾਂ ਗਾਹਕ ਬਣਾਉਣਾ, ਆਪਾਂ ਗਵਾਉਣਾ ਨਹੀਂ।
ਬਿਲਕੁਲ ਜੀ, ਬਿਲਕੁਲ।
ਬਾਕੀ ਆਪਾਂ ਮੁੱਕ ਦੀ ਗੱਲ ਇਹ ਕਰਦੇ ਆ, ਅਗਲਾ ਘਰੇ ਆ ਕੇ ਆਪਦਾ ਵੇਖ ਕੇ ਖੜੇ।
ਆਪਣੀ ਤਸੱਲੀ ਕਰ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂ,
ਪੱਕਾ ਰੇਟ ਕਿੰਨਾ ਜੀ ਦੱਸਿਆ ਤੁਸੀਂ?
ਰੇਟ ਭਾਜੀ ਪੱਕਾ ਇਹਦਾ ਦੇ ਦਈਏ ਆਪਾਂ, ਕਰ ਦਈਏ 65 ਚ ਪਹੁੰਚ ਜੀ।
ਜੈ ਜੈ ਕਰੋ ਜੀ, ਜੈ ਜੈ ਕਰੋ ਇਹਦਾ।
ਹਾਂਜੀ, ਜਾਇਜ਼ ਪੂਰੇ 56,000 ਦੇ ਵਿੱਚ ਪਹੁੰਚ ਜੇ ਗੱਡੀ ਆਪਦੇ, 53,000 ਦੀ ਝੋਟੀ ਦਵਾਂਗੇ, ਤਾਜੀ ਸੂਈ ਕੱਟੇ ਵਾਲੀ, ਮਿਲਣੀ ਨਹੀਂ ਜੇ ਕਰੋ ਆਪਣੇ ਤੋਂ ਬਿਨਾਂ।
ਹਾਂਜੀ, ਲਓ ਜੀ, 53,000 ਦੀ ਮਗਰ ਕੱਟਾ ਆ ਗਿਆ ਹੈ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ, ਚਲੋ ਜੀ ਇਹਦੀ ਜਾਣਕਾਰੀ ਦਿਓ ਜੀ।
ਅੱਜ ਪਹਿਲਣਾ ਜ਼ਿਆਦੀਆਂ।
ਪਹਿਲਣਾ, ਬਿਲਕੁਲ ਜੀ।
ਹਾਂਜੀ ਹਾਂਜੀ, ਗਾੜੀ ਵੀ ਕੱਟੀ ਪਹਿਲਣ ਜੀ।
ਹਾਂਜੀ, ਪਹਿਲਣ ਕੱਟੀ ਆ ਗਈ। ਲਓ ਜੀ, ਲਿਓ।
ਦੁੱਧ ਹੈਗਾ ਜੇ 7 ਤੇ ਕੋਈ ਲਾਲੇ 6, ਸੂਈ ਨੂੰ ਇਹ ਜੇ 2 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਅੱਛਾ ਜੀ, 2 ਮਹੀਨੇ। ਠੀਕ ਹੈ ਜੀ, ਇੱਕ ਲਿਆਓ ਬਾਹਰ ਖੋਲ ਕੇ।
ਤੇ ਬਾਕੀ ਰਿੰਗ ਸਿੰਘ ਬਹੁਤ ਸੋਹਣਾ ਜੀ,
ਬਿਲਕੁਲ ਜੀ।
ਤੇ ਪਸਮ ਦੀ ਵੀ ਇਦਾਂ ਜੇ ਭਾੜਾ ਸੁੱਟਿਆ।
ਬਾਕੀ ਵੀਰ ਜੀ ਪਤਾ ਲੱਗ ਜਾਂਦਾ ਵਾ, ਹਨਾ ਜੀ।
ਹਾਂਜੀ ਹਾਂਜੀ, ਨਹੀਂ ਜੀ ਕੋਈ ਗੱਲ ਨਹੀਂ, ਆਪਾਂ ਸਿੱਧੀ ਗੱਲ ਆਖ ਦਿੰਦੇ ਆ, ਜਿਹੜਾ ਇੱਥੇ ਆ ਕੇ ਖੜੂ ਮਾਨ ਆਪਾਂ ਉਹਦਾ ਇਹ ਕਰਾਂਗੇ ਵੀ ਉਹਦਾ ਤੇਲ ਖਰਚਾ ਆਪਾਂ ਉਹਨੂੰ ਦੇ ਦਾਂਗੇ।
ਹਾਂਜੀ,
ਜਿਹੜਾ ਆਪਣੇ ਤੋਂ ਇੱਥੇ ਆ ਕੇ ਮੈਂ ਖਰੀਦੂ ਨਾ, 500 ਰੁਪਈਆ ਸੌਦੇ ਹੋਏ ਚੋਂ ਮਾਨ ਕਰਾਂਗੇ, 500 ਰੁਪਈਆ ਛੋੜ ਕਰਾ ਲਏ ਆਪਣਾ, 500 ਰੁਪਈਆ ਘਰੋਂ ਹੀ ਘੱਟ ਲੈ ਆਵੇ ਯਾਰ, ਜਿਹੜਾ ਮੈਂ ਲੈਣਾ ਹੁੰਦਿਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਇਹਨੂੰ ਲਿਆਓ ਮਾੜਾ ਜਿਹਾ। ਥਣ ਥੁਣ ਵੀਰ ਜੀ ਕਿਵੇਂ ਚਵਾਈ ਚ?
ਇੱਕ ਨੰਬਰ ਜੀ।
ਪੱਕਾ ਕਿੰਨਾ ਦੁੱਧ ਦੇ ਥੱਲੇ?
ਦੁੱਧ 7 ਆ ਜੀ, 6 ਲਾਵੇ ਕੋਈ।
7 ਜਾਂ 6 ਲਾਵੇ।
ਹਾਂਜੀ ਹਾਂਜੀ, ਪਹਿਲਣ ਝੋਟੀ ਇਹ ਵੀ ਛਿੱਗੀ ਮੂੰਹ ਚੌਗੀ ਛਿੱਗੀ ਆ।
ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ, ਚੌਗੀ ਛਿੱਗੀ ਇਹ ਵੀ, ਹਨਾ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰੇ ਜਿੱਦਾਂ ਮਰਜੀ।
ਮੈਂ ਨਾ ਭਾਜੀ ਜਿੱਦਾਂ ਮਰਜ਼ੀ ਵੇਖ ਕੇ ਖੜੇ ਜੀ। ਹਾਂਜੀ ਹਾਂ,
ਠੀਕ ਹੈ ਜੀ। ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਬਿਲਕੁਲ ਜਾਇਜ਼ ਇਹਦਾ।
ਹਾਂਜੀ
ਆਪਣੇ ਭਾਅ ਹੋਣੇ ਜੇ ਅੱਜ ਵੀ ਭਾਅ ਹੋਏ ਤੋਂ ਅੱਗੇ ਆਪਾਂ ਕਰਦੇ ਹਾਂ 100 ਰੁਪਈਆ ਛੋੜ।
ਹਾਂਜੀ।
ਜਿਹੜਾ ਆਨਲਾਈਨ ਮੰਗਾਊਗਾ ਉਹਨੂੰ ਤੇ ਹੋਣੀ ਜੇ ਛੋੜ 100 ਹੀ, ਜਿਹੜਾ ਇੱਥੇ ਆ ਕੇ ਖੜੂਗਾ ਉਹਨੂੰ 500 ਰੁਪਈਆ ਛੋੜ ਹੋਣੀ।
ਅੱਛਾ ਜੀ, 500 ਛੋੜ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ, ਆਫਰ ਜੀ ਆਫਰ।
ਲਓ ਜੀ, ਆਫਰ ਲਾਤੀ ਕੇ।
ਇਹ ਵੀ ਜਾਣ ਤੋਂ ਪੂਰੇ 50 ਚ ਪਹੁੰਚ ਕਰ ਦਈਏ ਇਹਦੀ,
ਠੀਕ ਹੈ ਜੀ, ਤੇ ਕਰੋ ਥੋੜਾ ਬੜਾ ਲੈਸ।
ਲੈਸ ਕਰ ਦਈਏ ਪੂਰੇ 45 ਚ ਪਹੁੰਚ ਜੇ ਗੱਡੀ ਆਪਦੀ ਲੈ ਆਵੇ, ਪੂਰੇ 42,000 ਦੀ ਮਹੀਂ ਦੇਣੀ ਆਪਾਂ।
ਹਾਂਜੀ, ਪੂਰੇ 42,000 ਦੀ।
ਹਾਂਜੀ ਹਾਂਜੀ
ਲਓ ਜੀ, ਇਹੋ ਜਿਹੇ ਪੀਸ ਨਹੀਂ ਮਿਲਣੇ ਕਿਤੇ।
ਹਾਂਜੀ ਹਾਂਜੀ, ਦੇਣੀ ਇਹਨੇ ਦੀ ਆਪਾਂ ਜੋ ਆਪਾਂ ਆਖਤਾ, ਐਵੇਂ ਜ਼ਿਆਦਾ ਮੰਨ ਲਓ ਭਗਾ ਭਕਾਈ ਕਰੀ ਜਾਈਏ, ਭੈਣ ਭਰਾ ਸਿਆਣੇ ਸਾਰੇ, ਜਿਹੜਾ ਮਾਲ ਡੰਗਰ ਰੱਖਦਾ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਨਹੀਂ ਗੱਲ।
ਹਾਂਜੀ, ਬਿਲਕੁਲ ਬਿਲਕੁਲ ਜੀ। ਤੇ ਇਹਦੀ ਦਿਓ ਜਾਣਕਾਰੀ ਜੀ।
ਇਹ ਭਾਜੀ ਸੂਆ ਜੇ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਕੋਈ ਦਸਵਾਂ ਲਾਵੇ, ਭਾਵੇਂ ਆਪਦੀ ਸਮਝ ਵੇਖੇ।
ਅੱਛਾ ਜੀ,
ਦੁੱਧ ਹੈਗਾ ਜੇ ਮੈਂ ਥੱਲੇ 8 ਲੀਟਰ,
8 ਲੀਟਰ।
ਤੇ ਸੂਈ ਨੂੰ ਇਹ ਜੇ ਇਹਨੂੰ ਕੋਈ 3.5 4 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਦੇ, ਚੱਡੇ ਚੋਡੇ ਦੀ ਬੜੀ ਖਬਰਦਾਰ ਹੈ, ਚੋਣ ਵੀ ਇੱਕ ਨੰਬਰ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਥਣ ਥੁਣ
ਇਹ ਇੱਕ ਨੰਬਰ ਹੈ ਜੀ, ਚੋਣ ਵਧੀਆ।
ਓਕੇ ਹੈ ਜੀ ਪੂਰਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਲਿਆਓ ਜੀ ਇੱਧਰ ਨੂੰ, ਇਹਦਾ ਫੇਸ ਵਿਖਾਈਏ ਜੀ।
ਲਓ ਜੀ
ਕਰੋ ਜੀ ਚੈੱਕ। ਕਿਵੇਂ ਬਾਕੀ ਸੀਲ ਸਲਾ ਕੇ ਵੀਰ ਜੀ?
ਭਾਜੀ ਵਧੀਆ, ਆਪਣੇ ਘਰੇ ਆ ਕੇ ਕੋ ਵੇਖੇ ਚੋ ਕੇ ਖੜੇ ਜਿੱਦਾਂ ਮਰਜੀ।
ਠੀਕ ਹੈ ਜੀ, ਫਿਰ ਤਸੱਲੀ ਕਰੇ ਜਿੱਦਾਂ ਮਰਜ਼ੀ, ਹਨਾ ਜੀ।
ਹਾਂ ਹਾਂਜੀ ਹਾਂਜੀ,
ਤੇ ਵੀਰ ਜੀ, ਕੀ ਰੇਟ ਰੂਟ ਕਰਦੇ ਜੀ ਇਹਦਾ?
ਹਾਂਜੀ,
ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਜਾਇਜ਼ ਹੀ ਆ।
ਕਿੰਨਾ ਕੁ ਰੇਟ ਕਰਦੇ ਲੱਗੇ ਜੀ?
ਭਾਜੀ, ਜਾਇਜ਼ ਹੀ ਕੀਤੇ, ਜਾਇਜ਼ ਹੀ ਕਰਨੇ ਆਪਾਂ।
ਹਾਂਜੀ।
ਆਪਾਂ ਕਿਹੜਾ ਇਹਦਾ ਲੱਖ ਮੰਗ ਲੈਣਾ, ਆਪਾਂ ਲੱਖ ਮੰਗਣ ਵਾਲੀ ਤਾਂ ਨਹੀਂ ਲੱਖ ਮੰਗਿਆ ਕਰੀ।
ਬਿਲਕੁਲ ਜੀ, ਸਹੀ ਗੱਲ ਆ।
ਤਾਂ ਤੇ ਮਾਲ ਵਿਕਦਾ ਜਾਂਦਾ।
ਹਾਂਜੀ।
ਤੇ ਕਰ ਦਈਏ ਇਹਦੀ ਵੀ ਪਹੁੰਚ 60 ਚ।
ਕਰ ਲਓ ਜਾਇਜ਼ ਹੋਰ।
ਹਾਂਜੀ, ਹੋਰ ਕਰ ਦਈਏ।
ਹੋਰ ਕਰ ਲਓ ਜਾਇਜ਼। ਘਟਾਓ ਜੀ।
ਇਹਦੀ 53,000 ਦੇ ਵਿੱਚ ਪਹੁੰਚ ਜੇ।
53 ਦੇ।
ਗੱਡੀ ਆਪ ਦੀ ਲੈ, ਪੂਰੇ 50,000 ਦੀ ਦੇਣੀ ਆਪਾਂ ਮੈਂ।
ਪੂਰੇ 50 ਦੀ।
ਹਾਂਜੀ ਹਾਂਜੀ
ਠੀਕ ਹੈ ਜੀ, ਚਲੋ ਜੀ।
ਗਾੜੀ ਆ ਗਈ ਭਾਜੀ ਵੱਡੀ ਮੈਂਹ।
ਵੱਡੀ ਮੈਂਹ ਆ ਗਈ ਹੈ। ਕੱਦ ਕਾਠੀ ਵੇਖੋ।
ਇਹ ਨਹੀਂ ਕੋਈ ਭੈਣ ਭਰਾ ਆਖੂਗਾ ਵੀ ਵੀਡੀਓ ਤੇ ਵੇਖੀ ਮੈਂਹ ਵੱਡੀ ਤੇ ਘਰੇ ਆਏ ਆ ਤੇ ਨਿੱਕੀ ਆ।
ਬਿਲਕੁਲ ਜੀ, ਆ ਲਾਗੇ ਖਲੋਤਾ ਵੀ ਹਨਾ ਜੀ।
ਹਾਂਜੀ ਹਾਂਜੀ ਹਾਂ, ਤੇ ਚਾਰੂ ਵੀ ਮੈਂਹ ਪੂਰੀ ਹੈ ਤੇ ਬਣੀ ਨੂੰ ਇਹਨੂੰ ਵੀ ਹੋਇਆ ਜੇ ਕੋਈ 1.5 ਮਹੀਨਾ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ ਜੀ, ਆਪਣੀ ਨਹੀਂ ਕੋਈ ਗਰੰਟੀ।
1.5 ਮਹੀਨਾ ਹੋ ਗਿਆ। ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਹੈਗਾ ਜੀ ਮੈਂਹ ਕੋਲ 8 ਲੀਟਰ।
8 ਲੀਟਰ।
ਹਾਂਜੀ ਹਾਂਜੀ,
ਲਿਆਓ ਜੀ ਖੋਲ ਕੇ।
ਲਓ ਜੀ, ਐ ਬਤਾ
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ।
ਹੈਗੀ ਵੀ 5 ਕਲਿਆਣੀ ਜੀ।
ਨੀਲੀ ਤੇ ਆਉਂਦੀ ਹੈ।
ਹਾਂਜੀ,
ਪੰਜ ਕਲਿਆਣੀ। ਤੇ ਥਣ ਥੁਣ ਚਵਾਈ ਚ ਕਿਵੇਂ ਆ?
ਇੱਕ ਨੰਬਰ ਹੈ ਜੀ, ਪਹਾੜੇ ਤੇ ਮਿਲਦੀ ਆ, ਪਹਾੜੇ ਤੇ ਮਿਲਦੀ, ਚੋਗੇ ਖਰੇ ਆਪਣੇ ਘਰੇ ਕੋਈ।
ਪੂਰੇ ਓਕੇ ਆ ਜੀ? ਹਾਂਜੀ, ਛਾਵੇਂ ਲਾਇਆ ਕਰੋ ਮਾੜਾ ਜਿਹਾ।
ਲਓ ਜੀ ਲਓ,
ਲਓ ਜੀ, ਕਰੋ ਜੀ ਚੈੱਕ।
ਚਾਰੂ ਮੈਂਹ ਏਡੀ ਆਈ, ਭਾਵੇਂ ਜੋ ਮਰਜ਼ੀ ਪਾਈ ਜਾਓ।
ਬਿਲਕੁਲ ਜੀ, ਕਰੋ ਜੀ ਫੇਸ ਚੈੱਕ।
ਹਾਂਜੀ, ਸੂਆ ਬਾਕੀ ਭੈਣ ਭਰਾਵਾਂ ਦੇ ਗਾੜੀ ਆਪਦਾ ਕੋਈ ਜੱਜ ਕਰ ਲਈ।
ਹਾਂਜੀ, ਤੇ ਕਿੰਨਾ ਪੱਕਾ ਦੁੱਧ ਵੀਰ ਜੀ?
ਹਾਂਜੀ, ਦੁੱਧ ਭਾਜੀ 8 ਲੀਟਰ ਆ।
ਪੱਕਾ 8।
ਹਾਂਜੀ ਹਾਂਜੀ
ਆ ਸਾਰੀ 7-8 ਰੇਂਜ ਵਾਲੇ ਹੀ ਆ ਸਾਰੇ।
ਹਾਂਜੀ ਹਾਂਜੀ, ਜਿੰਨਾ ਹੈਗਾ ਭਾਜੀ ਓਨਾ ਦੱਸਾਂਗੇ ਆਪਾਂ, ਮੈਂ 15 ਆ ਦਈਏ, ਬਾਅਦ ਚ ਚੋਆਂ ਨਹੀਂ ਬੁਰੇ ਲੱਗੀਦਾ।
ਠੀਕ, ਸਹੀ ਗੱਲ ਆ। ਬਿਲਕੁਲ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ, ਦੁੱਧ ਤੇ ਭਾਜੀ 8-10 ਲੀਟਰ ਹੀ ਡੰਗਰ ਦੇ ਜੇ, ਬੜਾ ਜ਼ਿਆਦਾ ਹੁੰਦਾ
ਚਵਾਈ ਥਣ ਥੁਣ ਵੀਰ ਜੀ ਕਿਵੇਂ?
ਇੱਕ ਨੰਬਰ ਹੈ ਜੀ ਚੋਣ।
ਬਾਕੀ ਕੋਈ ਤਸੱਲੀ ਕਰ ਸਕਦਾ ਆਣ ਕੇ ਜਿੱਦਾਂ ਮਰਜ਼ੀ, ਹਨਾ ਜੀ।
ਹਾਂਜੀ ਹਾਂਜੀ, ਉਹ ਡੰਗਰ ਥੋੜੇ ਚੋਏ ਲੇਟ ਲੂਰ ਹੈ ਤਾਂ ਕਰਕੇ ਮੰਨ ਲਓ ਹੋ ਜਾਂਦਾ ਥੋੜਾ ਦਿਖਾਵਾ ਦੂਆ ਡੰਗਰ ਦਾ ਘੱਟ।
ਠੀਕ ਹੈ ਜੀ। ਹਾਂਜੀ, ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਨਾਂ ਦਾ?
ਹਾਂਜੀ ਹਾਂਜੀ, ਰੇਟ ਭਾਜੀ ਬਿਲਕੁਲ ਜੈਨੂਅਲ ਰੇਟ ਜੇ।
ਹਾਂਜੀ,
ਵੱਡੀ ਮੈਂਹ ਉਦਾਂ ਦੇ ਇਹਦੀ ਲੈਣ ਜਾਈਏ 1.25 ਲੱਖ ਦੀ ਆਉਣੀ ਮੈਂਹ,
ਬਿਲਕੁਲ ਜੀ,
ਤੇ ਤੋਕੜ ਗੱਭਣ ਨੂੰ ਲੈਣ ਜਾਈਏ ਤੇ 80-85 ਤੋਂ ਘੱਟ ਨਹੀਂ ਆਉਣੀ, ਤੇ ਨਿਕਲ ਵੀ ਸਕਦੀ ਅਗਲੇ ਦੀ ਕਿਸਮਤ ਆ।
ਹੋ ਜਾਣੀ ਬਿਲਕੁਲ। ਬਿਲਕੁਲ ਜੀ,
ਤੇ ਰੇਟ ਜੋ ਮਰਜ਼ੀ ਕਰੀਏ 57,000 ਚ ਪਹੁੰਚ ਗੱਡੀ ਆਪਦੀ ਲੈ, ਪੂਰੇ 54,000 ਦੀ ਮੈਂਹ ਦੇਣੀ ਆ।
ਪੂਰੇ 54,000 ਦੀ।
ਹਾਂਜੀ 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 ਹਾਂ, ਗਾੜੀ ਆ ਵੇਖੋ,
ਠੀਕ ਹੈ ਜੀ, ਠੀਕ, ਚਲੋ ਜੀ। ਲਓ ਜੀ, ਕਰੋ ਜੀ ਚੈੱਕ।
ਸੂਆ ਭਾਜੀ ਮਹੀਂ ਦਾ ਜੇ ਤੀਜਾ, ਕੋਈ ਚੌਥਾ ਲਾਵੇ, ਪੰਜਵਾਂ ਲਾਵੇ, ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖੇ।
ਅੱਛਾ ਜੀ, ਸਮਝ ਵੇਖੇ, ਬਿਲਕੁਲ ਜੀ।
ਤੇ ਸੂਈ ਨੂੰ ਹੋਏ ਜੇ ਇਹਨੂੰ ਕੋਈ 3 3.5 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਠੀਕ ਹੈ ਜੀ।
ਤੇ ਦੁੱਧ ਹੈਗਾ ਜੇ ਚਵਾਵਾਂ ਇਹਦੇ ਥੱਲੇ 8 ਲੀਟਰ, ਕੋ 7 ਲਾ ਲੇ, ਮਿਲਦੀ ਭਾੜੇ ਤੇ ਆ ਮੈਂਹ।
ਅੱਛਾ ਜੀ, ਲਿਆਓ ਜੀ ਇੱਕ ਖੋਲ ਕੇ।
ਹਾਂਜੀ,
ਚਵਾਈ ਜੀ ਵੀਰ ਜੀ, ਥਣ ਥੁਣ ਕਿਵੇਂ ਆ ਜੀ ਇਹਦੇ?
ਇੱਕ ਨੰਬਰ ਹੈ ਜੀ ਚੋਣ।
ਠੀਕ ਹੈ ਜੀ।
ਕੋਈ ਜਿਹੜਾ ਵੀ ਵੀਰ ਕਿਸੇ ਦੇ ਘਰੇ ਚੋਂਦਾ, ਬੰਦਾ ਚੋਂਦਾ ਜਾਂ ਕੋਈ ਭੈਣ ਚੋਂਦੀ ਆ, ਸੌਦਾ ਕਰ ਲੈ, ਨਾਲ ਆ ਜੇ, ਬਕਾਇਦਾ ਆਪਣੇ ਤੋਂ ਵੇਖ ਕੇ ਖੜੇ ਇੱਥੋਂ।
ਚੈੱਕ ਕਰਕੇ ਹਨਾ, ਜਿੱਦਾਂ ਮਰਜ਼ੀ
ਹਾਂਜੀ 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 ਹਾਂਜੀ
ਕੋਈ ਵੀਰ ਭਰਾ ਆਪਣੀ ਜਿੱਦਾਂ ਮਰਜ਼ੀ ਤਸੱਲੀ ਕਰੇ।
ਭਾਜੀ, ਆਪਾਂ ਰੋਜ਼ ਕੰਮ ਇਹ ਕਰਨਾ, ਆਪਾਂ ਕਿਤੇ ਇੱਕ ਵੇਚ ਕੇ ਹਟ ਜਾਣੀ ਆ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਜੀ।
ਨਾਲੇ ਇੱਥੇ ਕਿਤੇ ਮੰਡੀ ਹੈ ਜੀ ਕੋਈ, ਜਿੱਦਾਂ ਮਰਜ਼ੀ ਆਉਂਦਾ।
ਲਿਆਓ ਜੀ ਇਹਨੂੰ ਮਾੜਾ ਜਿਹਾ ਇੱਧਰ ਨੂੰ ਫੇਰ ਵਿਖਾਈਏ ਜੀ।
ਹੁਣ ਚਲੋ ਸਲਾਹ ਤਾਂ ਆਪਦੇ ਮੂੰਹ ਦੀ ਹੁੰਦੀ, ਕਈਆਂ ਬੰਦਿਆਂ ਤੋਂ ਆਪਣੇ 50-50 ਡੰਗਰ ਚਲ ਗਏ ਆ, ਤੇ ਜੇ ਅਗਲੇ ਨੂੰ ਭਾਅ ਦੇਈਦਾ, ਸੱਚ ਦੱਸੀਦਾ, ਤੇ ਫੇਰ ਹੀ ਅਗਲਾ ਆਉਂਦਾ।
ਬਿਲਕੁਲ ਜੀ, ਆਉਂਦਾ ਏ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ
ਕਰੋ ਜੀ ਚੈੱਕ। ਬਾਕੀ ਸੀਲ ਸਲਾਗ ਸ਼ਾਹੀ ਜਿੱਦਾਂ ਮਰਜ਼ੀ ਹੈ ਨਾ, ਕੋਈ ਚਵਾਈ ਕਰੇ।
ਹਾਂਜੀ ਹਾਂਜੀ ਭਾਜੀ, ਚੋਣ ਇੱਕ ਨੰਬਰ ਹੋਊਗੀ, ਭਾੜੇ ਤੇ ਮਿਲੂਗੀ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਜਾਇਜ਼ ਹੀ ਇਹਦਾ।
ਅੱਛਾ ਜੀ,
ਮੰਨ ਲਓ 8 ਲੀਟਰ ਆ ਦੁੱਧ, 8 ਆਪਾਂ 7 ਆਖਣਾ ਹੈ। ਜਿੰਨਾ ਆਪਾਂ ਰੇਟ ਕਰ ਦੇਣਾ ਇਹਨਾਂ ਦਾ, ਇੰਨੇ ਰੇਟ 'ਚ ਮਿਲਦੀ ਨਹੀਂ ਮੈਂ।
ਠੀਕ ਹੈ ਜੀ। ਹਾਂਜੀ,
ਪੂਰੇ 48,000 ਚ ਪਹੁੰਚ ਆ, ਗੱਡੀ ਆਉਣ ਦੀ ਲੈ ਆਓ, ਪੂਰੇ 45,000 ਦੀ ਦੇਣੀ ਆਪਾਂ।
48,000 ਚ, ਪੂਰੇ 45,000 ਦੀ।
ਹਾਂਜੀ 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 ਆ ਵੇਖੋ ਜੀ ਕਿੱਦਾਂ ਚੱਡਾ ਚੁੱਡਾ ਪੂਰਾ ਵਧੀਆ, ਥੋੜਾ ਡੰਗਰ ਲੇਟ ਲੂਟ ਚੋਏ ਕਰਕੇ ਤਾਂ ਆਉਂਦਾ ਹੈ, ਟਾਈਮ ਤੇ ਪੂਰੀ ਬਣਦੀ ਮੈਂ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਕਰੋ ਜੀ ਚੈੱਕ। ਲਓ ਜੀ, ਲਾਸਟ ਆ ਗਿਆ ਹਨਾ ਜੀ, ਨੌਵਾਂ।
ਹਾਂਜੀ
ਤੇ ਦਿਓ ਵੀਰ ਜੀ ਇਹਦੀ ਜਾਣਕਾਰੀ।
ਇਹਨੂੰ ਭਾਈ ਸੂਈ ਨੂੰ ਕੋਈ 3.5 4 ਮਹੀਨੇ ਹੋਏ ਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਅੱਛਾ ਜੀ,
ਦੁੱਧ 8 ਲੀਟਰ ਆ, ਥੱਲੇ ਵੀ ਕੋਈ 7 ਲਾ ਲੇ।
ਠੀਕ ਹੈ ਜੀ।
ਤੇ ਬਾਕੀ ਸੂਆ ਭੈਣ ਭਰਾਵਾਂ ਦੇ ਅਗਾੜੀ ਆ, ਭਾਵੇਂ ਕੋਈ ਤੀਜਾ ਲਾਵੇ, ਚੌਥਾ ਲਾਵੇ, ਕੋਈ ਦਸਵਾਂ ਲਾਵੇ, ਆਪਦੀ ਸਮਝ ਵੇਖੇ।
ਬਿਲਕੁਲ ਜੀ ਬਿਲਕੁਲ।
ਆਪਾਂ ਤੇ ਸਿੱਧੀ ਗੱਲ ਇਹ ਆਨੇ ਆ ਵੀ ਭਾਜੀ ਬਕਾਇਦਾ ਜਿਹਨੇ ਘਰੇ ਗਏ ਨੂੰ ਕਿਸੇ ਨੂੰ ਆਖਣਾ ਨਾ ਵੀ ਮਾੜੀ ਆ ਚੰਗੀ ਆ, ਉਹਨੂੰ ਅਗਲਾ ਨਾਲ ਹੀ ਲੈ ਜਾਵੇ ਤੇ ਵਿਖਾ ਕੇ ਖੜੇ।
ਹਾਂਜੀ, ਲੈ
ਤੇ ਮੈਂ ਲੈਣਾ ਆਪਣੇ ਤੋਂ ਬਾਅਦ ਜਾਵੇ, ਪਹਿਲਾਂ ਪਿੰਡੋਂ ਮੇਰੇ ਦੋ ਤਿੰਨਾਂ ਚੌਂ ਬੰਦਿਆਂ ਤੋਂ ਪੁੱਛੇ ਵੀ ਕਿੱਦਾਂ ਦਾ ਬੰਦਾ, ਜੇ ਅਗਲਾ ਕੋਈ ਚੋਰ ਠੱਗ ਆਖੂਗਾ ਤੇ ਮੇਰੇ ਤੋਂ ਮੈਂ ਨਾ ਖੜੇ, ਜੇ ਕੋਈ ਸਹੀ ਆਖੂਗਾ ਤੇ ਮੈਂ ਲੈਣਾ ਜੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂਜੀ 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 ਬਾਕੀ ਆਪਣੀ ਉਹ ਬੇਨਤੀ ਵੀ ਤਸੱਲੀ ਕਰਕੇ ਖੜੋ ਆਪਦੀ।
ਚਲੋ ਜੀ, ਤਸੱਲੀ ਕਰਕੇ ਆਪਾਂ ਹਰੇਕ ਪਸ਼ੂ ਤੇ ਇਹ ਗੱਲ ਆਪਾਂ ਸਾਂਝੀ ਕਰਨ ਦਾ ਹੈ।
ਹਾਂਜੀ ਹਾਂਜੀ ਕਰਨਾ ਹੈ ਜੀ, ਕਰਨ ਦਾ।
ਹਾਂਜੀ, ਵੀ ਕੋਈ ਵੀ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੇ।
ਹਾਂ ਭਾਜੀ, ਆਪਾਂ ਮਿਹਨਤ ਦਾ ਹਰ ਕਿਸੇ ਪੈਸਾ ਬਣਾਉਣਾ, ਆਪਾਂ ਕਿਸੇ ਨਾਲ ਧਰੋ ਕਰਕੇ ਕੀ ਲੈਣਾ।
ਹਾਂਜੀ,
ਬਾਕੀ ਆਪਾਂ ਕਿਤੇ ਗੱਲ ਮਿੱਥੀ ਥੋੜਾ ਹੁੰਦੀ ਵੀ ਸੋਚੀ ਹੁੰਦੀ ਆ ਵੀ ਆਹ ਮੈਂ ਤੇ ਇਹਨੂੰ ਇੱਥੇ ਘੱਲਣਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਕਿਸਮਤ ਤੇਰੀ ਅੰਜਲ ਆ ਜਿੱਥੇ ਇਹਨੇ ਦੁੱਧ ਪਿਆਉਣਾ ਆ।
ਇਹ ਤੇ ਇਹਦੀ ਕਿਸਮਤ ਆ ਤੇ ਉਹ ਪਿਆਉਣਾ। ਬਿਲਕੁਲ ਬਿਲਕੁਲ ਜੀ, ਲਓ
ਹਾਂਜੀ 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 ਉਹ ਅਗਲਾ ਵੇਖੇ ਕਿਹੜੀ ਅਗਲੇ ਨੂੰ ਚੰਗੀ ਆ ਕਿ ਮਾੜੀ, ਆਪਣੇ ਭਾਅ ਸਾਰੇ ਸੋਣਾ।
ਸਹੀ ਗੱਲ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਕਰੋ ਜੀ ਚੈੱਕ। ਤੇ ਥਣ ਥੁਣ ਚਵਾਈ ਚ ਕਿਵੇਂ ਵੀਰ ਜੀ, ਕਿਵੇਂ ਸੀਲ ਸਲੱਗ ਪੂਰੀ?
ਇੱਕ ਨੰਬਰ ਹੈ ਚਵਾਈ। ਹਾਂਜੀ ਹਾਂਜੀ ਪੂਰੀ।
ਲਓ ਜੀ, ਕਰੋ ਜੀ ਚੈੱਕ। ਪੱਕਾ ਵੀਰ ਜੀ ਕਿੰਨਾ ਦੁੱਧ ਹੈ ਜੀ?
ਦੁੱਧ 8 ਹੋਊਗਾ ਜੀ, 7 ਲਾ ਲੇ ਕੋਈ।
ਠੀਕ ਹੈ ਜੀ।
ਹਾਂਜੀ।
ਤਸੱਲੀ ਵਾਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫਿਰ ਪ੍ਰਤਾਪ ਜੀ, ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਸੇਮ, ਇਹ ਜੋੜਾ ਬਰਾਬਰ ਹੀ ਜਾਣ ਦੋ ਤੁਸੀਂ।
ਕਿੰਨਾ ਜੀ?
48 ਚ ਪਹੁੰਚ।
ਹਾਂਜੀ।
ਗੱਡੀ ਆਪਦੀ ਲੈ ਪੂਰੇ 45 ਜਾਂਦੀ।
ਪੂਰੇ 45,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਗੱਲ ਇਹ ਜੇ, 48 ਤੇ 48 ਬਾਨਾ 94।
ਹਾਂਜੀ। ਹਾਂਜੀ।
ਜੇ ਕੋਈ ਪਹੁੰਚ ਕਰਾਊਗਾ ਤੇ ਹੋਰ ਆਪਾਂ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਜੇ ਕੋਈ ਗੱਡੀ ਆਪਦੀ ਲੈ ਆਊਗਾ ਤੇ 90 ਦਾ ਜੋੜਾ ਬਾਨਾ 1000 ਇੱਕ ਛੱਡ ਦਾਂਗੇ, 500 ਰੁਪਇਆ।
ਹਾਂਜੀ।
ਜਿਹੜਾ ਘਰੇ ਆਊ ਉਹਨੂੰ ਤੇ 500 ਛੱਡਣਾ ਹੀ ਛੱਡਣਾ ਨਾ ਆਪਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਦਾ ਮਾਣ ਇਹ ਕਰਨਾ ਵਾ ਵੀ ਉਹ ਘਰੇ ਆ ਕੇ ਵੇਖਣ ਦਿਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਆਪਣਾ ਜੀ 6284441127, 6284441127।
ਹਾਂਜੀ।
ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨ ਤਾਰਨ, ਤਹਿਸੀਲ ਵੀ ਤਰਨ ਤਾਰਨ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬਾਕੀ ਇਹੋ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਏ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਡੰਗਰ ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਹਾਂਜੀ।
ਤੇ ਗੱਲ ਇਹ ਵੀ ਜੇ ਕਿਸੇ ਨੇ ਡੰਗਰ ਮੰਨ ਲਓ 5 ਦਿਨਾਂ ਨੂੰ ਖੜਨਾ, ਆਪਦਾ ਸਾਈ ਬਿਆਨਾ ਪੱਕਾ ਪਾ ਦੇ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਜੇ 5 ਦਿਨਾਂ ਦਾ 10 ਦਾ ਟਾਈਮ ਲੈ ਲੇ, ਜੇ 5 ਪਾਊਗਾ, 5 ਨਾਲ 5 ਮੋੜਾਂਗੇ ਆਪਾਂ ਜੇ ਉਹਦੀ ਮੈਂਹ ਵੇਚੀਏ ਤੇ।
ਬਿਲਕੁਲ ਜੀ, ਬਿਲਕੁਲ।
ਤੇ ਗੱਲ ਇਹ ਜੇ ਵੀ ਉਦਾਂ ਜੇ ਕੋਈ ਲੈਂਦਾ ਮੈਂਹ, ਸਾਈ ਥੋੜੀ ਬਹੁਤੀ ਪਾਉਂਦਾ, ਉਹ ਸਾਈ ਦਾ ਸਮਾਂ ਜਿਹੜਾ ਸੀਮਿਤ ਹੋਊਗਾ।
ਹਾਂਜੀ। ਸੀਮਤ ਹੋਊਗਾ, ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਉਹ ਬੇਨਤੀਆਂ ਪ੍ਰਵਾਨ ਕਰਿਓ, ਘਰੇ ਆ ਕੇ ਆਪਦੀ ਤਸੱਲੀ ਕਰਕੇ ਜ਼ਰੂਰ ਖੜੋ।
ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਿਲਕੁਲ ਜੀ, ਬਿਲਕੁਲ। ਸਤਿ ਸ੍ਰੀ ਅਕਾਲ। ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ-ਨਵੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਤੇ ਪੂਰੀ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਜੀ।